ਕਾਫੀ ਲੇਟ ਆਇਆ, ਪਰ ਇਸੇ ਤਰ੍ਹਾਂ ਹੀ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਪੂਰਾ ਪਿਆਰ ਮਿਲ ਰਿਹਾ। ਸੋ 10-10 ਮਿੰਟ ਲੇਟ ਕਰਦੇ ਕਰਦੇ ਸਵੇਰ ਦੇ ਆ ਦੇਖ ਲਓ 1.5-2 ਘੰਟੇ ਲੇਟ ਹੋ ਗਏ। ਸੋ ਅੱਜ ਉਸ ਚੀਜ਼ ਦੀ ਮਾਫੀ ਮੰਗਦਾ, ਪਰ ਅੱਜ ਸਾਡੇ ਸਰਪੰਚ ਸਾਹਿਬ, ਬੇਅੰਤ ਸਰਪੰਚ ਜੀ, ਜਸਪ੍ਰੀਤ ਪੰਧੇਰ ਜੀ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਸਾਰੀ, ਸਾਡੇ ਪੰਚਾਇਤ ਮੋਹਨ ਭਰਾ ਜੀ, ਸੋ ਆਓ ਸਾਰੇ ਰਲ ਕੇ ਗੁਰੂ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸੱਚੇ ਦਰਬਾਰ ਕੀ, ਬੋਲ ਸੱਚੇ ਦਰਬਾਰ ਕੀ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ 2022 ਦੇ ਵਿੱਚ ਬਹੁਤ ਕਿਰਪਾ ਕੀਤੀ, ਬਹੁਤ ਆਸ਼ੀਰਵਾਦ ਦਿੱਤਾ। ਸੋ ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣਾਇਆ। ਸੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸਦਾ ਹੀ ਧੰਨਵਾਦ ਹੈ। ਸੋ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ 2 ਸਾਲ ਦੇ ਕੰਮ ਬੇਮਿਸਾਲ ਕੰਮ ਰਹੇ, ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਵਧੀਆ ਐਜੂਕੇਸ਼ਨ, ਵਧੀਆ ਸਮਾਰਟ ਸਕੂਲ, ਐਮਐਲਏ ਸਕੂਲ ਬਣਦੇ ਆ, ਮੁਹੱਲਾ ਕਲੀਨਿਕ, ਪੰਜਾਬ 'ਚ 829 ਮੁਹੱਲਾ ਕਲੀਨਿਕ, ਜਿਹਦੇ 'ਚ 10-11 ਮੁਹੱਲਾ ਕਲੀਨਿਕ ਹਲਕਾ ਸਾਹਨੇਵਾਲ ਦੇ ਵਿੱਚ, ਬਿਜਲੀ ਦਾ ਬਿੱਲ ਕੋਈ ਜਾਤ ਪਾਤ ਨਹੀਂ, ਸਭ ਦਾ ਮਾਫ। ਕੋਈ ਇਹ ਨਹੀਂ ਕਿਹਾ ਕਿ ਪੂਰਵਾਂਚਲ ਤੋਂ ਆਏ ਹੋਏ ਭੈਣ ਭਰਾ ਹੀ, ਇਹਨਾਂ ਦਾ ਮਾਫ ਨਹੀਂ ਕਰਨਾ। ਸਰਦਾਰ ਭਗਵੰਤ ਸਿੰਘ ਮਾਨ ਨੇ ਸਭ ਦਾ ਬਿੱਲ ਮਾਫ ਕੀਤਾ। ਸੋ ਬੇਨਤੀ ਹੈ, ਜਿਹਨਾਂ ਦੇ ਬਿੱਲ ਮਾਫ ਹੋ ਗਏ, ਹੱਥ ਖੜਾ ਕਰੇ ਵੀਰ। ਦੇਖੋ, ਸਾਰਿਆਂ ਦੇ ਹੋ ਗਏ, 90% ਘਰਾਂ ਦੇ ਬਿੱਲ ਮਾਫ। ਸੋ ਸਰਦਾਰ ਭਗਵੰਤ ਸਿੰਘ ਮਾਨ ਦੀ ਇਹ ਸਰਕਾਰ ਜਿਹੜੇ ਬੇਅੰਤ ਕੰਮ ਕਰ ਰਹੀ ਹੈ, ਫਾਰਵਰਡ ਪਲਾਟ ਖਰੀਦੇ ਜਾ ਰਹੇ ਆ। ਅੱਜ ਮੇਰੀਆਂ ਸਵੇਰ ਦੀਆਂ ਮੀਟਿੰਗਾਂ ਪਿੰਡਾਂ ਦੇ ਵਿੱਚ ਸੀ ਤੇ ਸਾਰੇ ਕਿਸਾਨ ਭਰਾ, ਬਜ਼ੁਰਗ ਖੁੱਲੇ ਦਿਲ ਨਾਲ ਉਹਨਾਂ ਨੇ ਕਿਹਾ ਕਿ ਸਾਨੂੰ ਭਗਵੰਤ ਮਾਨ ਦੀ ਸਰਕਾਰ ਨੇ 2 ਸਾਲ ਖੁੱਲਾ ਬਿਜਲੀ ਪਾਣੀ ਦਿੱਤਾ, ਸਾਡੀਆਂ ਫਸਲਾਂ ਦੁੱਗਣੀਆਂ ਚੌਗਣੀਆਂ ਹੋਈਆਂ, ਸਾਡੀ ਫਸਲ ਦੇ ਪੈਸੇ 48 ਘੰਟਿਆਂ 'ਚ ਸਾਡੇ ਅਕਾਊਂਟ 'ਚ ਪਏ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਪਰ ਉਹਨਾਂ ਦਾ ਧੰਨਵਾਦ ਅਸੀਂ ਵੋਟ ਨਾਲ ਮੋੜਾਂਗੇ। ਸਾਡੇ ਘਰਾਂ ਦੇ ਬਿੱਲ ਮਾਫ ਹੋਏ, ਖੇਤਾਂ ਨੂੰ ਬਿਜਲੀ ਪੂਰੀ ਮਿਲੀ, ਫਸਲ ਦੇ ਪੈਸੇ ਮਿਲੇ, ਮੁਹੱਲਾ ਕਲੀਨਿਕ ਬਣਦੇ ਆ। ਸੋ ਕਹਿਣ ਦਾ ਮਤਲਬ 2 ਸਾਲਾਂ ਦੇ ਵਿੱਚ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੇਮਿਸਾਲ ਕੰਮ ਕੀਤੇ, ਤੇ ਤੁਹਾਡੇ ਭਰਾ ਨੇ, ਪੁੱਤਰ ਨੇ ਵੀ 2 ਸਾਲਾਂ ਦੇ ਵਿੱਚ ਹਲਕਾ ਸਾਹਨੇਵਾਲ 'ਚ 325 ਕਰੋੜ ਰੁਪਈਆ ਲਿਆ ਕੇ ਆਪਣਾ ਸਾਹਨੇਵਾਲ ਚ ਲਾਇਆ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਸੋ ਧੰਨਵਾਦ ਸਾਡਾ ਵੀਰ ਰਵੀ ਸਰਪੰਚ, ਸੋ ਸਾਰੇ ਸਤਿਕਾਰਯੋਗ ਵੀਰ ਹੈ। ਸੋ ਮੈਂ ਦੱਸਣਾ ਚਾਹੁੰਦਾ ਕਿ ਬੇਅੰਤ ਬਹੁਤ ਮਿਹਨਤੀ ਸਰਪੰਚ, ਜਿਹਦਾ ਨਾਮ ਹੀ ਬੇਅੰਤ ਹੋਵੇ, ਤੇ ਅੱਜ ਦੱਸਿਆ ਕਿ ਸਾਡੀ ਭੈਣ ਦਾ ਨਾਮ ਵੀ ਹਰਦੀਪ, ਦੋ ਹਰਦੀਪ ਹੋ ਗਏ, ਸਰਪੰਚ ਹਰਦੀਪ, ਐਮਐਲਏ ਹਰਦੀਪ, ਜਿਹੜੇ ਹਰ ਕੇ ਦੀਪ ਹੋ ਗਏ ਤੇ ਕਮੀ ਨਹੀਂ ਰਹਿਣ ਦਿੰਦੇ। ਸੋ ਮੈਂ ਧੰਨਵਾਦ ਕਰਦਾ ਆਪਣੀ ਭੈਣ ਦਾ, ਹਰਦੀਪ ਕੌਰ ਦਾ ਵੀ, ਜਿਹਨਾਂ ਨੇ ਇੰਨੀਆਂ ਗਲੀਆਂ ਮੈਨੂੰ ਮੋਹਨ ਜੀ ਵੀਰ ਜੀ ਦੱਸਦੇ ਹੁੰਦੇ ਆ ਰਹੇ ਸੀ ਪੰਧੇਰ ਸਾਹਿਬ ਕਿ ਬੇਅੰਤ ਨੇ ਵਾਕਈ ਬੇਅੰਤ ਕੰਮ ਕਰਤੇ ਜਿਹੜੇ ਕਿਸੇ ਕੋ ਹੋਏ ਨਹੀਂ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਸਾਡਾ ਭਰਾ ਬੇਅੰਤ ਜਿਹੜੇ ਜਿਹੜੇ ਕੰਮ ਕਹਿ ਰਿਹਾ, ਸੋ ਸਾਰੇ ਕੰਮ ਤੁਹਾਡੇ ਨਾਲ 2 ਸਾਲਾਂ ਦੇ ਵਿੱਚ ਬੇਮਿਸਾਲ ਕੰਮ ਹੋਏ, ਪਰ 3 ਸਾਲਾਂ ਦੇ ਵਿੱਚ ਇੱਕ ਇੱਕ ਕੰਮ ਹੋਊਗਾ। ਸਾਡਾ ਭਰਾ ਕਹਿ ਰਿਹਾ ਸੀ, ਆਮ ਆਦਮੀ ਪਾਰਟੀ ਤੋਂ ਸ਼ੁਰੂ ਤੋਂ ਜੁੜਿਆ ਹੋਇਆ, ਕਿ 3 ਸਾਲਾਂ ਦੇ ਵਿੱਚ ਉਹ ਖੰਭੇ ਨਹੀਂ ਭਰੇ ਹੋਏ, ਤਾਰਾਂ ਨਹੀਂ ਭਰੇ ਹੋਈਆਂ। ਮੈਂ ਇੰਨੀ ਸੰਗਤ ਚ ਕਹਿੰਦਾ, ਅੱਜ ਦਾ ਦਿਨ ਛੱਡ ਦਿਓ, 3 ਦਿਨ ਚ ਸਾਰੇ ਕੰਮ ਮੈਂ ਕਰਾ ਕੇ ਦਊਂਗਾ, 3 ਦਿਨ ਚ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਤੁਹਾਨੂੰ ਬਹੁਤ ਬਹੁਤ ਧੰਨਵਾਦ, ਕਿਉਂਕਿ 70-75 ਸਾਲਾਂ ਤੋਂ ਇਹਨਾਂ ਅਫਸਰਾਂ ਨੂੰ, ਇਹਨਾਂ ਪ੍ਰਸ਼ਾਸਨ ਨੂੰ ਆਦਤ ਪਈ ਹੋਈ ਹੈ, ਤਾਣਾ ਬਾਣਾ ਉਲਝਿਆ ਹੋਇਆ ਸੀ, ਪੈਸੇ ਖਾਣ ਦੀ ਆਦਤ ਪਈ ਹੋਈ ਸੀ, ਹੌਲੀ ਹੌਲੀ ਸੁਧਰ ਰਿਹਾ, ਸੋ ਸਾਰੇ ਕੰਮ ਹੋ ਰਹੇ ਆ। ਸਾਡੇ ਸਭ ਤੋਂ ਵੱਡਾ ਜਿਹੜਾ ਇਸ ਏਰੀਏ ਦਾ ਕੈਂਸਰ ਦਾ ਰੋਗ ਸੀ, ਉਹ ਰਾਹੋਂ ਰੋਡ ਸੀ, ਸੋ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਣਾ ਕੇ ਤਿਆਰ ਹੋ ਗਿਆ, ਕੰਮ ਚੱਲ ਰਿਹਾ। ਬੇਅੰਤ ਸੜਕਾਂ ਬਣਾਈਆਂ ਬੇਅੰਤ ਨੇ, ਜਿੱਥੇ ਬੇਅੰਤ ਕੰਮ ਮੁੱਖ ਮੰਤਰੀ ਸਾਹਿਬ ਨੇ ਕੀਤੇ ਤੇ ਬੇਅੰਤ ਨੇ ਵੀ ਬੇਅੰਤ ਗਲੀਆਂ ਆਪਣੇ ਪਿੰਡ ਸ਼ਹਿਰ ਦੀਆਂ ਬਣਾਈਆਂ। ਸੋ ਕਹਿਣ ਦਾ ਮਤਲਬ ਦਿਲ ਖੁਸ਼ ਹੋ ਗਿਆ। ਸੋ ਮੈਂ ਵੀ ਤੁਹਾਡੇ ਨਾਲ ਵਾਅਦਾ ਕਰਦਾ, ਕੋਈ ਕੰਮ ਰਹੂਗਾ ਨਹੀਂ। ਸੋ ਸਾਡੀਆਂ ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ, ਇਹਨਾਂ ਨੂੰ ਵੀ ਦੱਸ ਦੇਵਾਂ ਕਿ ਵਿਰੋਧੀਆਂ ਦੇ ਕੋਲ ਹੋਰ ਕੋਈ ਗੱਲ ਨਹੀਂ ਰਹੀ। ਵਿਰੋਧੀ ਕਹਿਣ ਲੱਗ ਪਏ ਕਿ ਭੈਣਾਂ ਨੇ ਝਾੜੂ ਝਾੜੂ ਕਰਾਤੀ ਸੀ ਤੇ ਭੈਣਾਂ ਦੀ ਗਰੰਟੀ ਪੂਰੀ ਨਹੀਂ ਕੀਤੀ, ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਕਿ ਜੇ ਭੈਣਾਂ ਨੇ ਝਾੜੂ ਝਾੜੂ ਸਵੇਰੇ ਉੱਠਦੀਆਂ ਝਾੜੂ ਫੜ ਲੈਂਦੀਆਂ ਤੇ ਇਹਨਾਂ ਦੀ ਗਰੰਟੀ ਅਕਤੂਬਰ ਮਹੀਨੇ ਚ ਇਹਨਾਂ ਦੇ ਅਕਾਊਂਟ 'ਤੇ 1000 ਰੁਪਇਆ ਆਉਣਾ ਸ਼ੁਰੂ ਹੋ ਜਾਊਗਾ, ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ।
ਐਮਐਲਏ ਹਰਦੀਪ ਮੁੰਡੀਆਂ, ਐਮਐਲਏ ਹਰਦੀਪ ਮੁੰਡੀਆਂ।
ਬਹੁਤ ਬਹੁਤ ਧੰਨਵਾਦ। ਸੋ ਕਹਿਣ ਦਾ ਮਤਲਬ ਇੱਕ ਮੋਦੀ ਜਿਹਨੇ 10 ਸਾਲ ਤੋਂ ਬੇਵਕੂਫ ਬਣਾਇਆ ਕਿ ਅਕਾਊਂਟ ਖੁਲਵਾ ਲਓ, ਮੈਂ 15-15 ਲੱਖ ਡਾਲੂੰਗਾ, ਕੋਈ ਨਹੀਂ ਡਾਲੇ। ਇੱਧਰ ਇੱਕ ਭਗਵੰਤ ਮਾਨ ਜਿਹਨੇ ਕਿਹਾ ਸੀ ਮੈਂ ਬਿਜਲੀ ਫ੍ਰੀ ਦਊਂਗਾ ਤੇ ਪਹਿਲੇ 3 ਮਹੀਨਿਆਂ 'ਚ ਬਿਜਲੀ ਫ੍ਰੀ ਸਟਾਰਟ ਕਰਤੀ। ਜਿਹਨਾਂ ਨੇ ਕਹਿਤਾ ਅਕਤੂਬਰ ਦੇ ਵਿੱਚ ਅਕਾਊਂਟ ਖੁੱਲ ਜਾਣ ਭੈਣਾਂ ਦੇ, 1000 ਰੁਪਇਆ ਆਊਗਾ, ਇਹ ਭਗਵੰਤ ਮਾਨ ਦੀ ਗਰੰਟੀ ਹੈ, ਕੇਜਰੀਵਾਲ ਦੀ ਗਰੰਟੀ ਹੈ। 101% ਵਿਸ਼ਵਾਸ ਹੈ ਕਿ 1000 ਰੁਪਇਆ ਮਹੀਨਾ ਅਕਤੂਬਰ ਨਵੰਬਰ ਮਹੀਨੇ ਭੈਣਾਂ ਦੇ ਅਕਾਊਂਟ 'ਚ ਆਊਗਾ। ਸੋ ਮੈਂ ਆਪ ਆ ਕੇ ਇੱਥੇ ਉਹਨਾਂ ਦੇ ਫਾਰਮ ਭਰਾਊਂਗਾ, ਆਪ ਆ ਕੇ ਬੇਅੰਤ ਦੇ ਨਾਲ ਲੋਕਾਂ ਦਾ ਮੂੰਹ ਮਿੱਠਾ ਕਰਾਊਂਗਾ, ਜਿਹੜੀਆਂ ਭੈਣਾਂ ਮਾਤਾਵਾਂ ਇਹਨਾਂ ਦੇ ਘਰਾਂ 'ਚ ਚਾਹ ਪੀ ਕੇ ਜਾਊਂਗਾ ਤੇ ਉਹਨਾਂ ਨੂੰ ਮੁਬਾਰਕਬਾਦ ਐਡਵਾਂਸ ਦੇ ਵਿੱਚ।
ਕਹਿਣ ਦਾ ਮਤਲਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਇਨਸਾਨ ਨੇ ਜਿਹੜਾ ਪੰਜਾਬ ਨੂੰ ਪੰਜਾਬ ਬਣਾਉਣਾ ਚਾਹੁੰਦੇ ਆ। ਪਿਛਲੀਆਂ ਪਾਰਟੀਆਂ, ਕਿਸੇ ਹੋਰ ਪਾਰਟੀ ਚੱਲ ਜਾਓ, ਉਹ ਵਿਰੋਧੀਆਂ ਦੀ ਨਿੰਦਿਆ ਹੀ ਨਿੰਦਿਆ ਹੀ, ਇੱਕ ਦੂਜੇ ਨੂੰ ਮਾੜਾ ਬੋਲਦੇ ਪਏ ਆ। ਉਹਨਾਂ ਤੋਂ ਮਾੜਾ ਬੋਲਣ ਦੇ ਕੋਲ ਹੋਰ ਕੁਝ ਹੈ ਹੀ ਨਹੀਂ। ਇਹ ਸਾਡੀ ਪਾਰਟੀ ਜਿਹੜੀ ਆਪਣੇ ਕੰਮ ਗਿਣਾਉਂਦੀ ਆ, 2 ਸਾਲਾਂ ਦੇ ਕੰਮ ਦੱਸਦੀ ਆ। ਇੱਕੋ ਇੱਕ ਪਾਰਟੀ ਦਾ ਕੋਈ ਸੇਵਾਦਾਰ ਹੋਵੇ, ਵਰਕਰ ਹੋਵੇ, ਪੰਚਾਇਤ ਮੈਂਬਰ ਹੋਵੇ, ਬਲਾਕ ਪ੍ਰਧਾਨ ਹੋਵੇ, ਸਰਪੰਚ ਹੋਵੇ, ਉਹ ਇਹੀ ਦੱਸਦਾ ਕਿ 2 ਸਾਲਾਂ ਦੇ ਵਿੱਚ ਭਗਵੰਤ ਮਾਨ ਨੇ ਕੀ ਕੰਮ ਕੀਤੇ। ਤੇ ਕਿਸੇ ਦੂਸਰੀ ਪਾਰਟੀ ਦੇ ਲੀਡਰ ਨੂੰ ਬੁਲਾ ਲਿਓ, ਉਹ ਜਾਂ ਤੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਆ, ਜਾਂ ਤੇ ਮੰਗਲ ਸੂਤਰ ਦੇ ਨਾਂ ਤੇ ਵੋਟਾਂ, ਜਾਂ ਜਾਤਾਂ ਪਾਤਾਂ ਦੇ ਨਾਂ ਤੇ ਵੋਟਾਂ ਮੰਗਦੇ ਆ। ਸੋ ਸਾਡੀ ਇੱਕੋ ਇੱਕ ਪਾਰਟੀ, ਤੁਹਾਡੀ ਆਪਣੀ ਪਾਰਟੀ, ਜਿਹਦੇ ਚ ਨਾ ਤੇ ਕੋਈ ਜਾਤ ਪਾਤ ਹੈ, ਨਾ ਤੇ ਕੋਈ ਧਰਮ ਹੈ, ਸਾਰੇ ਧਰਮਾਂ ਦਾ ਸਤਿਕਾਰ ਹੈ ਤੇ ਸਾਰੀਆਂ ਜਾਤਾਂ ਪਾਤਾਂ ਨੂੰ ਪੂਰਾ ਪਿਆਰ ਹੈ, ਚਾਹੇ ਕੋਈ ਪੂਰਵਾਂਚਲ ਤੋਂ ਆਇਆ ਹੋਵੇ, ਚਾਹੇ ਕੋਈ ਨੇਪਾਲ ਤੋਂ ਆਇਆ ਹੋਵੇ, ਚਾਹੇ ਕੋਈ ਸਾਡਾ ਮੁਸਲਿਮ ਭਰਾ ਹੋਵੇ। ਸੋ ਕਹਿੰਦੇ ਹਿੰਦੂ ਮੁਸਲਿਮ ਸਿੱਖ ਈਸਾਈ ਹਮ ਸਭ ਹੈ ਭਾਈ ਭਾਈ। ਕਹਿ ਤੇ ਸਾਰੇ ਦਿੰਦੇ ਆ, ਮੰਨਦੇ ਨਹੀਂ। ਇੱਕੋ ਇੱਕ ਅਰਵਿੰਦ ਕੇਜਰੀਵਾਲ ਆ ਜਿਹਨੇ ਇਕੱਠੇ ਕਰਕੇ ਦੱਸਤਾ ਕਿ ਹਿੰਦੂ ਮੁਸਲਿਮ ਸਿੱਖ ਈਸਾਈ ਹਮ ਸਭ ਹੈ ਭਾਈ ਭਾਈ। ਸਿਰਫ ਪੰਜਾਬ ਦੇ ਵਿੱਚ ਇਕੱਠੇ ਵਧੀਆ ਤਰੀਕੇ ਨਾਲ ਪਿਆਰ ਨਾਲ ਰਹਿ ਰਹੇ ਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਆਪਣੇ ਪੂਰਵਾਂਚਲ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦਾ, ਆਪਣੇ ਮੁਸਲਿਮ ਭਰਾਵਾਂ ਨੂੰ ਬੇਨਤੀ ਕਰਦਾ ਕਿ 2 ਸਾਲਾਂ ਦੇ ਵਿੱਚ ਬਹੁਤ ਕੰਮ ਕੀਤੇ ਆ, 3 ਸਾਲ ਬੇਮਿਸਾਲ ਕੰਮ ਕਰ ਲਏ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਆਪਾਂ ਉਹਨਾਂ ਦਾ ਹੌਸਲਾ ਵਧਾਉਣਾ ਤੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਆ, ਕਿਤੇ ਭਗਵੰਤ ਮਾਨ ਦਾ ਦਿਲ ਨਾ ਤੋੜ ਦਿਓ, ਬੇਅੰਤ ਦਾ ਦਿਲ ਨਾ ਤੋੜ ਦਿਓ, ਮੇਰਾ ਦਿਲ ਨਾ ਤੋੜ ਦਿਓ। ਕਿਉਂ ਕਿ 3 ਸਾਲਾਂ ਦੇ ਵਿੱਚ आप सबके अनेक काम हो गए, तो आज बहुत भड़काने वाले आ गए हैं कि भाई साहब धर्म के नाम पे वोट डालो, तो क्या हमारा धर्म धर्म नहीं है? हम आपको भाई मानते हैं, वो हमारी गलती है, तो हम आपस में भाई बहन बन के रहेंगे। तो आपको रिक्वेस्ट है मेरी दोनों हाथ जोड़कर कि हमारा दिल मत तोड़ना, हम आपको दुगना चुगना, आप 1% प्यार करोगे, हम आपको हजारों गुना प्यार करेंगे।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਐਮਐਲਏ ਹਰਦੀਪ ਮੁੰਡੀਆਂ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਸਰਪੰਚ ਸਾਹਿਬ ਦੀ ਆਵਾਜ਼ 'ਚ ਵੀ ਦਮ ਹੈ, ਬੰਦਾ ਵੀ ਦਮਦਾਰ ਹੈ ਤੇ ਕੰਮ ਇਹ ਵੀ ਦਮਦਾਰ ਕਰਦਾ। ਸੋ ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ, ਆਪਾਂ ਦੋ ਤਿੰਨ ਨਾਅਰੇ ਲਾਵਾਂਗੇ। ਸੋ ਸਾਰਿਆਂ ਨੇ ਦੋਨੇ ਹੱਥ ਖੜੇ ਕਰਕੇ ਜਿਹੜਾ ਭਗਵੰਤ ਮਾਨ ਸਾਹਿਬ ਦੇ ਨਾਅਰਾ ਜਹਾਂ ਜਹਾਂ ਮਿਲਾਉਣੀ ਹੈ ਤੇ ਮਾਨ ਸਾਹਿਬ ਨੂੰ ਯਕੀਨ ਹੋ ਜਾਵੇ ਕਿ ਸਾਡੇ ਪੂਰਵਾਂਚਲ ਦੇ ਭਰਾ, ਪੰਜਾਬੀ ਭਰਾ, ਮੁਸਲਮ ਭਰਾ, ਹਿੰਦੂ ਭਰਾ ਸਾਰੇ ਹੀ ਇਸ ਵਕਤ ਝਾੜੂ ਦੇ ਨਿਸ਼ਾਨ ਤੇ ਪੰਜਾਬ ਦੇ ਵਿੱਚ ਵੋਟਾਂ ਪਾ ਰਹੇ ਆ। ਸੋ ਸਾਰਿਆਂ ਨੇ ਹੱਥ ਖੜੇ ਕਰਕੇ ਜਵਾਬ ਦੇਣਾ, ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਗੁਰਪ੍ਰੀਤ ਸਿੰਘ ਜੀਪੀ, ਹਰਦੀਪ ਕੌਰ, ਬੇਅੰਤ ਸਿੰਘ, ਤੁਸੀਂ ਸਾਰੇ।